ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਦੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਜੀ। ਆਪਾਂ ਅੱਜ ਚੱਲੇ ਹਾਂ ਬਾੜੀ 'ਚ, ਭੋਗ ਆ ਜੀ। ਮੈਂ ਸਵੇਰੇ ਦੇਗ ਦੇ ਕੇ ਆ ਰਹੀ ਹਾਂ ਤੇ ਤੁਸੀਂ ਵੀ ਚੱਲੋ ਬਾੜੀ 'ਚ ਆਪਣੇ ਨਾਲ। ਤੇ ਆਪਾਂ ਹੁਣ ਚੱਲ ਰਹੇ ਹਾਂ ਜੀ, ਦੇਗ ਦੇਣ ਜਾਂਦੇ ਹਾਂ। ਹਾਂ, ਕੈਫੀ ਵੀ ਮੇਰੇ ਮਗਰ ਤੁਰੀ ਜਾਂਦੀ ਹੈ। ਤੇ ਪਹਿਲਾਂ ਮੈਂ ਸ਼ਾਮ ਨੂੰ ਜਾਣਾ ਸੀ ਦੇਗ ਦੇਣ, ਸ਼ਾਮ ਨੂੰ ਫਿਰ ਮੈਨੂੰ ਟਾਈਮ ਨਹੀਂ ਲੱਗਿਆ। ਮੈਂ ਕਿਹਾ ਚੱਲ ਸਵੇਰੇ ਹੁਣ ਦੇਗ ਦੇਣ ਜਾ ਆਉਂਦੇ। ਰਾਤ ਅਸੀਂ ਪ੍ਰਸਾਦਾ ਲਹਾਉਣ ਚਲੀਆਂ ਗਈਆਂ ਸੀ। ਨਾਲੇ ਮਹੀਨਾ ਚੜ੍ਹਿਆ ਜੀ, ਨਾਲੇ ਆਪਾਂ ਬਾੜੀ 'ਚ ਪਾਠ ਦੇ ਭੋਗ ਪੈਣਗੇ ਅੱਜ ਤੇ ਦੇਗ ਦੇਣੀ ਜ਼ਰੂਰੀ ਆ। ਮਹੀਨੇ ਬਾਅਦ ਆਪਾਂ ਰੋਜ਼ ਨਹੀਂ ਜਾ ਸਕਦੇ, ਮਹੀਨੇ ਬਾਅਦ ਤਾਂ ਆਪਾਂ ਨੂੰ ਜ਼ਰੂਰ ਇਹ ਉਪਰਾਲਾ ਕਰਨਾ ਚਾਹੀਦਾ ਦੇਗ ਦੇਣ ਦਾ। ਇੰਨੇ ਨਾਲ ਜੀ ਦਸਵੰਧ ਨਿਕਲ ਜਾਂਦਾ ਆਪਾਂ ਤੋਂ, ਨਹੀਂ ਆਪਾਂ ਦਸਵੰਧ ਕੱਢਦੇ ਨਹੀਂ ਹੈਗੇ। ਲਓ ਜੀ, ਆਪਾਂ ਆ ਗਏ ਬਾੜੀ 'ਚ। ਤੁਸੀਂ ਵੀ ਦੇਖੋ ਬਾੜੀ ਸਾਡੀ, ਸੁਣੋ ਗੁਰਬਾਣੀ।
ਜਨਮ ਕਾ ਗੁਰਮੁਖ ਬ੍ਰਹਮ ਪਛਾਨੋ, ਕਲ ਜੋੜ ਕਲ ਦੂਤ ਵਖਾਨੋ, ਭਗਤ ਜੋ ਕੋ ਲਿਖਿਆ ਆਪਣੇ ਉਛਾਏ ਜੀਉ। ਅਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਿਆ ਸਮਾਏ। ਸੁਤੈ ਸਿਧ ਰੂਪ ਧਰਿਓ ਸਾਨ ਕੈ ਥਾਏ ਜੀਉ। ਸਤ ਸਾਚ ਸ੍ਰੀ ਨਿਵਾਸ ਆਦ ਪੁਰਖ ਸਦਾ ਤੋਹੀ। ਲਿਖਿਆ ਆਪਣੇ ਉਛਾਏ ਜੀਉ। ਅਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਿਆ ਸਮਾਏ। ਸੁਤੈ ਸਿਧ ਰੂਪ ਧਰਿਓ ਸਾਨ ਕੈ ਥਾਏ ਜੀਉ। ਸਤ ਸਾਚ ਸ੍ਰੀ ਨਿਵਾਸ ਆਦ ਪੁਰਖ ਸਦਾ ਤੋਹੀ। ਕਾਮ ਕ੍ਰੋਧ ਲੋਭ ਮੋਹ ਗਨ ਗਨ ਸਿਉ ਜੀਉ। ਕਾਮ ਕ੍ਰੋਧ ਲੋਭ ਮੋਹ ਗਨ ਗਨ ਸਿਉ ਵਰਮਾ ਵਿਸ਼ਨੂੰ ਕਰੇ ਤੇਰਾ ਭਗਵਤਾ ਵਾਉ ਵਾਉ ਕਬਲ ਤਮਾਸਾ। ਆਪੇ ਹਸੇ ਆਪੀ ਚਿਤਵੈ, ਆਪੇ ਚੰਦ ਸੂਰ ਪ੍ਰਗਾਸਾ। ਆਪੇ ਜਲ ਆਪੇ ਤਰ ਕੰਮਣ, ਆਪੇ ਕੀਆ ਸੰਕਟ ਵਾਸਾ। ਆਪੇ ਨਰ ਆਪੇ ਕੁਮਾਰੀ, ਆਪੇ ਸਾਰ ਆਪੀ ਪਾਸਾ। ਗੁਰਮੁਖ ਸੰਗਤ ਕਲੈ ਵਿਚਾਰੋ, ਵਾਉ ਵਾਉ ਕਬਲ ਤਮਾਸਾ। ਖੇਲ ਕੀਆ ਵਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ।
ਦੇ ਕਿੱਧਰ ਫੜਾਉਂਦੇ?
ਤੂੰ ਜਲ ਥਲ ਗਗਨ ਪਿਆਰ ਪੂਰਾ, ਅੰਮ੍ਰਿਤ ਨੀਚੇ ਜਾ ਕੇ ਰਚਨਾ।
ਦੇ ਕਿੱਧਰ ਫੜਾਉਂਦੇ?
ਮਾਨੈ ਬ੍ਰਹਮਾ ਦੁਖ ਗੁਰ ਸੱਚੈ ਕੌਲ ਕਾ ਕਰਨ ਜਨਮ ਜਤਨਾ ਗੁਰ ਪ੍ਰਸਾਦ ਪਈ ਹੈ ਪਰਮਾਤਮਾ ਸਤਸੰਗ ਤੇ ਕਾਮ ਕਟਨਾ।
ਹਾਂ ਦੇਖ ਮੰਮ।
ਲੈ ਕੇ ਚੱਕ ਕੇ ਉਹ
ਤੇਰਾ ਤੇਰਾ ਲਗੇ ਸਮਾਤਾ ਵਾਹਿਗੁਰੂ ਤੇਰੀ ਕਰ ਰਤਨਾ ਆਗਮ ਅਨੰਤ ਅਨਾਦ ਆਦਿ ਜਿਸ ਕੋਈ ਨ ਜਾਣੈ।
ਕਿੱਧਰ ਲੈ ਗਏ?
ਸੇ ਗ੍ਰੰਥ ਕਰ ਧਿਆਨ ਜਿਸੈ ਜਿਸ ਵੇਦ ਵਖਾਣਾ। ਨਾਨਕਾ ਨਿਰਵੈਰ ਆਵ ਨਹੀਂ ਦੂਸਰ ਕੋਈ।
ਮੈਂ ਉਧਰ ਪਾਇਆ ਨਾ, ਉੱਥੇ ਬਣਾਉਣਗੇ।
ਲੈ ਪਾਇਆ।
ਚਰਨ ਕਲਮ ਤੁਮ ਲਾਪੇ ਤਨ ਤਾਲ ਪ੍ਰਭ ਸੋਈ।
ਮੈਂ ਆ ਕੇ ਪੱਗ ਬੰਨ ਕੇ ਆ ਜਾ।
ਨਾਨਾ ਪ੍ਰਕਾਰ ਜਗ ਕੀਓ ਜਿਨ ਮਤਰਾ ਰਤਨਾ ਵਸੈ। ਸ੍ਰੀ ਸਤਨਾਮ ਕਰਤਾ ਪੁਰਖ ਬੋਲੇ ਰਵਿਦਾਸ ਤਿਸ।
ਲੈ ਬੈਠੋ ਤਿੰਨੇ।
ਉਹਨਾਂ ਅੱਗੇ ਨਤਮਸਤਕ ਹੁੰਦਾ ਸੀ। ਔਰ ਮੇਰਾ ਖਿਆਲ ਹੈ ਵੀ ਉਹਨਾਂ ਦੇ ਜਿੰਨਾ ਚਿਰ ਇੱਥੇ ਤਪ ਕੀਤਾ, ਕਿਸੇ ਨੂੰ ਸਰਕਾਰੀ ਹਸਪਤਾਲਾਂ ਵਿੱਚ ਦਵਾਈ ਲਿਜਾਣ ਲੈਣ ਜਾਣ ਦੀ ਜ਼ਰੂਰਤ ਨਹੀਂ ਪਈ। ਕਈ ਵਾਰੀ ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਪਸ਼ੂ ਪਾਲਣ ਦਾ ਵੱਡੀ ਪੱਧਰ ਤੇ ਅਸੀਂ ਸਾਰੇ ਕਿੱਤਾ ਕਰਦੇ ਹਾਂ। ਡੰਗਰ ਬਿਮਾਰ ਹੋ ਜਾਣਾ, ਮਹਾਂਪੁਰਸ਼ਾਂ ਦੇ ਚਰਨੀਂ ਆ ਕੇ ਬੇਨਤੀ ਕਰਨੀ, ਬਾਬਾ ਜੀ ਗਊ ਦੁੱਧ ਨਹੀਂ ਦੇ ਰਹੀ। ਸੱਚੇ ਪਾਤਸ਼ਾਹ ਦੀ ਐਡੀ ਅਪਾਰ ਕਿਰਪਾ ਸੀ, ਪਾਣੀ ਦਾ ਗੜਵੀ ਭਰ ਕੇ ਲੈ ਕੇ ਆਵੇ। ਉਹਨਾਂ ਨੇ ਆਪਣੇ ਵਾਕ ਦਸ ਮਿੰਟ ਉਚਾਰਨੇ, ਪਾਣੀ ਦੀ ਗੜਵੀ ਉਹਨਾਂ ਨੇ ਸਾਨੂੰ ਦੇਣੀ, ਅਸੀਂ ਜਾ ਕੇ ਡੰਗਰ ਨੂੰ ਛਕਾਉਣੀ ਤੇ ਕਦੇ ਦਿੱਕਤ ਨਹੀਂ ਸੀ ਆਈ। ਜਿੱਦਣ ਅਕਾਲ ਚਲਾਣਾ ਹੋਇਆ, ਸਾਰੇ ਪਿੰਡ ਦਾ ਇੱਕ ਇੱਕ ਬੱਚਾ ਇਸ ਤਪ ਸਥਾਨ ਦੇ ਆਲੇ ਦੁਆਲੇ ਪਰਿਕਰਮਾ ਕਰ ਰਿਹਾ ਸੀ। ਸਾਰੇ ਮਨੋਂ ਭਿੱਜੇ ਹੋਏ ਸੀ, ਇੱਕ ਬੜੀ ਵੱਡੀ ਘਾਟ ਰੜਕ ਰਹੀ ਸੀ, ਪਰ ਸੱਚੇ ਪਾਤਸ਼ਾਹ ਦਾ ਹੁਕਮ ਸੀ, ਨਹੀਂ ਟਾਲਿਆ ਜਾ ਸਕਦਾ ਸੀ। ਪਰ ਜਿੰਨਾ ਚਿਰ ਇੱਥੇ ਬੈਠੇ ਰਹੇ, ਬੜੀ ਅਪਾਰ ਕਿਰਪਾ ਉਦੋਂ ਵੀ ਸੀ, ਅੱਜ ਵੀ ਹੈ। ਇਸ ਤਪ ਸਥਾਨ ਤੇ ਸਾਡੀ ਪ੍ਰਬੰਧਕ ਕਮੇਟੀ ਬੈਠੀ ਹੈ, ਸਰਦਾਰ ਨਾਹਰ ਸਿੰਘ ਹੋਣੀ ਬੈਠੇ ਨੇ, ਭਾਈ ਫਿਕਰ ਸਿੰਘ ਹੋਣੀ ਬੈਠੇ ਨੇ, ਵਿਸਾਖਾ ਸਿੰਘ ਹੋਣੀ, ਕਿਹਦਾ ਕਿਹਦਾ ਨਾਂ ਲਵਾਂ। ਹਰ ਵਾਰੀ ਅਸੀਂ ਇੱਥੇ ਉਹਨਾਂ ਨੂੰ ਯਾਦ ਕਰਦੇ ਹਾਂ। ਪਰ ਇਹ ਸਾਡੇ ਪ੍ਰਬੰਧਕਾਂ ਦੀ ਵੀ ਵਡਿਆਈ ਹੈ ਵੀ ਜਿਸ ਤਪ ਸਥਾਨ ਤੇ ਬੈਠ ਕੇ ਉਹਨਾਂ ਮਹਾਂਪੁਰਸ਼ਾਂ ਨੇ ਜੀਵਨ ਲੇਖੇ ਲਾਇਆ, ਅਸੀਂ ਉਹਨਾਂ ਨੂੰ ਹਰ ਵਾਰ ਸੇਧ ਲੈਂਦੇ ਹਾਂ, ਨੇਕੀਆਂ ਨਾਰਾਜ਼ਗੀਆਂ ਤੋਂ ਉੱਪਰ ਉੱਠ ਕੇ।
ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਨਾਂ ਨੂੰ ਸਿੱਧਾ ਕਰਦੇ ਹਾਂ। ਅੱਜ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਪਰਿਵਾਰ ਦੀਆਂ ਬੀਬੀਆਂ ਭੈਣਾਂ ਸਾਡੀਆਂ ਵੱਡੀ ਗਿਣਤੀ ਵਿੱਚ ਆਈਆਂ ਨੇ, ਵੀਰ ਬੈਠੇ ਨੇ, ਚਾਚੇ ਤਾਇਆਂ ਦੇ ਸੁਪੁੱਤਰ ਬੈਠੇ ਨੇ, ਉਹਨਾਂ ਸੰਤਾਂ ਦਾ ਸਾਰਾ ਪਰਿਵਾਰ ਆਇਆ। ਉਹ ਜਦ ਵੀ ਗੱਲ ਕਰਦੇ ਨੇ ਵੀ ਉਹ ਮਹਾਂਪੁਰਸ਼ਾਂ ਨੇ ਤੁਹਾਨੂੰ ਤਾਂ ਤਾਰਿਆ ਹੀ ਤਾਰਿਆ, ਸਾਡੀਆਂ ਸੱਤ ਕੁਲਾਂ ਤਾਰੀਆਂ ਨੇ। ਉਹ ਉਸ ਗੱਲ ਨੂੰ ਬੜੱਪਣ ਦਿੰਦੇ ਹੋਏ ਹਰ ਵਾਰੇ ਸਾਡੇ ਵਿਚਕਾਰ ਆਉਂਦੇ ਨੇ। ਜਿਹੀ ਜੀ ਇੱਥੇ ਉਹ ਸਮਝਦੇ ਨੇ ਵੀ ਮਦਦ ਦੇਣ ਦੀ ਜ਼ਰੂਰਤ ਹੈ, ਖੁਸ਼ ਹੋ ਕੇ ਸਾਡੀ ਸਹਾਇਤਾ ਵੀ ਕਰਕੇ ਜਾਂਦੇ ਨੇ। ਪਰ ਉਹ ਸਹਾਇਤਾ ਤੋਂ ਹਟ ਕੇ ਅਸੀਂ ਤਾਂ ਉਹੀ ਰੋਮ ਰੋਮ ਰਿਣੀ ਹੈ ਵੀ ਉਹ ਸਾਡੇ ਵਿਚਕਾਰ ਹਰ ਵਾਰੀ ਆਉਂਦੇ ਨੇ। ਇਸ ਵਾਰ ਅਸੀਂ ਹੋਰ ਵੀ ਵਡਭਾਗੇ ਹੋ ਜਾਂਦੇ ਹਾਂ ਵੀ ਸੰਤ ਬਾਬਾ ਨਾਰਾਇਣ ਮੁਨੀ ਜੀ ਉਚੇਚੇ ਤੌਰ ਤੇ ਜਿਹੜੇ ਇੱਕ ਸੌ ਪੱਚੀ ਦੇ ਕਰੀਬ ਗਊਸ਼ਾਲਾਵਾਂ ਦਾ ਪ੍ਰਬੰਧ ਦੇਖਦੇ ਨੇ, ਉਹ ਸਾਡੇ ਵਿੱਚ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਸਾਨੂੰ ਦਰਸ਼ਨ ਦੇਣ ਦੇ ਲਈ ਆਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਮੁੱਚਾ ਨਗਰ, ਸਮੁੱਚਾ ਸਾਡਾ ਪਰਿਵਾਰ, ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ। ਇੱਕ ਵਾਰ ਫੇਰ ਸਮੁੱਚੇ ਪਰਿਵਾਰ ਦਾ, ਬਾਬਾ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਮਾੜਾ ਸ਼ਬਦ। ਦੁਸ਼ਟ ਦਮਨ ਸੁਣੇ ਉੱਚੀ ਬੋਲਦੇ, ਹਾਂਜੀ ਉੱਚੀ ਬੋਲਦੇ। ਕੌਣ ਜੋ ਭਵਿੱਖ ਵਾਲਾ ਹਾਲ ਖੋਲਦੇ, ਹਾਂਜੀ ਹਾਲ ਖੋਲਦੇ। ਪਾਪਾ ਦਾ ਤੇਰਾ ਗੁਨਾਹ ਸੰਸਾਰ ਚੋਂ, ਹਾਂਜੀ ਸੰਸਾਰ ਚੋਂ। ਪੈਦਾ ਕਰੂ ਖਾਲਸਾ ਖੰਡੇ ਦੀ ਧਾਰ ਚੋਂ, ਹਾਂ ਖੰਡੇ ਦੀ ਧਾਰ ਚੋਂ। ਰਾਤਾਂ ਵਿੱਚ ਪੂਰਾ ਰਹੂ ਮੇਰਾ ਖਾਲਸਾ, ਹਾਂਜੀ ਮੇਰਾ ਖਾਲਸਾ। ਖਾਲਸਾ ਹੋਊ ਮੇਰਾ ਤੇਰਾ ਖਾਲਸਾ, ਹਾਂਜੀ ਤੇਰਾ ਖਾਲਸਾ। ਕੱਦੂ ਗੋ ਗਰੀਬ ਓ ਗਰੀ ਉਗਾਰ ਚੋਂ, ਓ ਗਰੀ ਉਗਾਰ ਚੋਂ।
ਪੈਰਾ ਕਰੂ ਖਾਲਸਾ ਖੰਡੇ ਦੀ ਧਾਰ ਚੋਂ, ਹਾਂ ਖੰਡੇ ਦੀ ਧਾਰ ਚੋਂ। ਪੰਜ ਪਰਵਾਨ ਪੰਜ ਪ੍ਰਧਾਨ ਜੋ, ਬਾਣੀ ਕਰਦਾਨ ਜੋ, ਨਾਨਕ ਗੁਰੂ ਦਾ ਲਿਖਿਆ ਵਿਧਾਨ ਜੋ, ਲਿਖਿਆ ਵਿਧਾਨ ਜੋ। ਜ਼ਾਲਮ ਬਚੇ ਨਾ ਖਾਲਸੇ ਦੇ ਵਾਰ ਚੋਂ, ਖਾਲਸੇ ਦੇ ਵਾਰ ਚੋਂ, ਪੈਰਾ ਕਰੂ ਖਾਲਸਾ ਖੰਡੇ ਦੀ ਧਾਰ ਚੋਂ, ਹਾਂ ਖੰਡੇ ਦੀ ਧਾਰ ਚੋਂ। ਜ਼ਾਲਮਾਂ ਨੂੰ ਮਾਰ ਕੇ ਮਕਾਊ ਖਾਲਸਾ, ਹਾਂ ਮਕਾਊ ਖਾਲਸਾ, ਕਦੇ ਨਾ ਗਰੀਬ ਨੂੰ ਸਤਾਊ ਖਾਲਸਾ, ਹਾਂ ਸਤਾਊ ਖਾਲਸਾ। ਸਿਆਣੇ ਆਉ ਕੱਲੇ ਖੜੇ ਦੀ ਧਾਰ ਚੋਂ, ਹਾਂ ਕੜੇ ਦੀ ਧਾਰ ਚੋਂ, ਪੈਰਾ ਕਰੂ ਖਾਲਸਾ ਖੰਡੇ ਦੀ ਧਾਰ ਚੋਂ, ਹਾਂ ਖੰਡੇ ਦੀ ਧਾਰ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਹੈ ਆਪਣੇ ਤੇ ਸਾਰਿਆਂ ਤੇ। ਆਪਾਂ ਸਾਰੇ ਮਿਲ ਕੇ ਜਿਹੜਾ ਸਾਲਾਨਾ ਆਪਾਂ ਦਿਹਾੜਾ ਮਨਾਉਂਦੇ ਹਾਂ, ਚੜ੍ਹਦੀ ਕਲਾ ਦੇ ਨਾਲ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਗੁਰੂ ਮਹਾਰਾਜ ਦੀ ਬਾਣੀ ਦੇ ਪ੍ਰਕਾਸ਼ ਕਰਾਏ ਨੇ। ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ ਸੰਗਤ ਦੇ, ਕਿਉਂਕਿ ਸੰਗਤ ਦੀ ਕੀਤੀ ਹੋਈ ਅਰਦਾਸ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇੜੇ ਹੋ ਕੇ ਸੁਣਦੇ ਨੇ। ਸਰਬੱਤ ਦੇ ਭਲੇ ਦੀ ਕੀਤੀ ਅਰਦਾਸ, ਸਰਬੱਤ ਦੇ ਭਲੇ ਦੇ ਵਿੱਚ ਸਾਡਾ ਦੁਸ਼ਮਣ ਵੀ ਆ ਜਾਂਦਾ ਹੈ ਤੇ ਆਪਾਂ ਦੋਨੋਂ ਟਾਈਮ ਸਰਬੱਤ ਦੇ ਭਲੇ ਦੀ ਅਰਦਾਸ ਗੁਰੂ ਸਾਹਿਬ ਜੀ ਦੇ ਹੁਕਮ ਦੇ ਨਾਲ ਕਰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਆਪਸੀ ਪਿਆਰ ਸਹਿਯੋਗ ਦੇ ਨਾਲ ਰਹਿਣ ਦਾ ਬਲ ਉਦਮ ਬਖਸ਼ਣ। ਗੁਰੂ ਸਾਹਿਬ ਜੀ ਦੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਲੜ ਲਾਈਏ। ਮੈਂ ਸਮਝਦਾ ਇਹੀ ਵੱਡੀ ਪ੍ਰਾਪਰਟੀ ਹੈ, ਕਿਉਂਕਿ ਅੱਜ ਸਾਡੇ ਬੱਚੇ ਗਲਤ ਨਸ਼ਿਆਂ ਤੇ ਰਾਹ ਤੇ ਚੱਲ ਪਏ ਨੇ ਤੇ ਮਾਤਾ ਪਿਤਾ ਦੇ ਆਗਿਆਕਾਰੀ ਨਹੀਂ ਹਨ। ਜੋ ਪੁਰਾਣੇ ਸਮੇਂ ਦੇ ਵਿੱਚ ਚਾਹੇ ਪੜ੍ਹਾਈ ਘੱਟ ਸੀ, ਪਰ ਵੱਡੇ ਬਜ਼ੁਰਗਾਂ ਦਾ ਜਿਹੜਾ ਬਹੁਤ ਸਤਿਕਾਰ ਸੀ। ਹਰ ਮਾਈ ਭਾਈ ਘਰ ਦਾ ਜਿਹੜਾ ਮੁਖੀ ਹੁੰਦਾ, ਉਹ ਤੋਂ ਆਗਿਆ ਲੈ ਕੇ ਜਦੋਂ ਵੀ ਕਿਸੇ ਪਾਸੇ ਜਾਣਾ ਹੁੰਦਾ, ਚਾਹੇ ਕਿਸੇ ਨੂੰਹ ਧੀ ਨੇ ਜਾਣਾ ਹੁੰਦਾ, ਚਾਹੇ ਬੱਚਿਆਂ ਨੇ ਜਾਣਾ ਹੁੰਦਾ, ਤਾਂ ਵੱਡੇ ਬਜ਼ੁਰਗਾਂ ਤੋਂ ਸਾਰਾ ਆਗਿਆ ਲੈ ਕੇ ਜਾਂਦੇ। ਪਰ ਉਹ ਅੱਜ ਆਗਿਆ ਖਤਮ ਹੈ ਵੱਡੇ ਬਜ਼ੁਰਗਾਂ ਦੀ। ਆਪਾਂ ਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨਗੇ ਆਪਣੇ ਦੇ ਉੱਪਰ, ਸਾਰਿਆਂ ਦੇ ਉੱਪਰ, ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਹੁਕਮ ਦੇ ਵਿੱਚ ਚੱਲਾਂਗੇ। ਇਹਨਾਂ ਸ਼ਬਦਾਂ ਦੇ ਨਾਲ ਸਮੁੱਚੀ ਪ੍ਰਬੰਧਕ ਕਮੇਟੀ ਨੂੰ, ਗੁਰੂ ਸਾਹਿਬ ਜੀ ਦੇ ਵਜ਼ੀਰਾਂ ਨੂੰ ਫਤਿਹ ਅਰਜ਼ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਇਸ ਟਾਈਮ ਸਾਡੇ ਵੀਰ ਜੀ ਪੱਤਰਕਾਰ ਸਾਹਿਬ ਵੀ ਬੋਲੇ ਸੀ ਤੇ ਇਹ ਇਸ ਤਰ੍ਹਾਂ ਮਾਨ ਦਲ ਦੇ ਬੰਦੇ ਆਏ ਸੀ, ਇਹਨਾਂ ਨੇ ਵੀ ਆਪਣਾ ਭਾਸ਼ਣ ਦਿੱਤਾ ਤੇ ਬੱਚਿਆਂ ਨੇ ਵੀ ਕਵਿਤਾ ਗਾਈ ਸੀ ਤੇ ਭੋਗ ਪੈ ਗਿਆ ਜੀ ਆਪਣੀ ਬਾੜੀ 'ਚ।
ਤੇ ਹੁਣ ਆਪਾਂ ਛਕਾਂਗੇ ਜੀ ਲੰਗਰ। ਤੁਸੀਂ ਦੇਖ ਰਹੇ ਹੋ ਸੰਗਤ ਦਾ ਇਕੱਠ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਤੇ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦੀ ਹੋਵਾਂਗੇ। ਤੇ ਜਿਹੜੇ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ, ਸਾਰਿਆਂ ਦਾ ਤਹਿ ਦਿਲ ਦਿਲੋਂ ਧੰਨਵਾਦ ਜੀ। ਤੇ ਇੱਥੇ ਇੱਕ ਮਹਾਂਪੁਰਸ਼ ਆਏ ਹੋਏ ਸੀ, ਨਰਾਇਣ ਮੁਨੀ ਜੀ, ਹਰਿਆਣੇ 'ਚ, ਤੇ ਗਊਸ਼ਾਲਾ ਦੇ ਕੰਮ ਸੰਭਾਲਦੇ। ਇਹਨਾਂ ਦੇ ਅੰਡਰ ਪੰਜ ਸੌ ਗਊਸ਼ਾਲਾ ਨੇ, ਉਹਨਾਂ ਦੀ ਸੇਵਾ ਕਰਦੇ ਆ। ਤੇ ਇਹ ਵੀ ਆਪਣੇ ਆਏ ਸੀ ਕਿਉਂਕਿ ਬਾਬੇ ਜੀ ਦਾ ਪਿਛੋਕੜ ਖਨੌਰੀ ਦਾ ਜੀ, ਉਹਨਾਂ ਦੇ ਨਾਲ, ਇਸ ਕਰਕੇ ਸੰਗਤ ਦੇ ਰੂਪ ਵਿੱਚ ਉਹਦੇ ਬਾਬਾ ਜੀ ਦੇ ਪਰਿਵਾਰ ਨਾਲ ਆਏ ਸੀ। ਤੇ ਸਾਰਿਆਂ ਨੇ ਇਹਨਾਂ ਦਾ ਸਤਿਕਾਰ ਕੀਤਾ ਜੀ। ਜਦੋਂ ਆਪਣੇ ਕੋਈ ਮਹਾਂਪੁਰਸ਼ ਆਉਂਦੇ ਆ, ਇਸ ਤਰ੍ਹਾਂ ਆਪਾਂ ਨੂੰ ਹੱਕ ਬਣਦਾ ਵੀ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਧੰਨਵਾਦ ਜੀ।
ਇੱਕ ਸਿੱਖ ਬੈਠ ਜੇ।